ਕਰਦਾ ਹੋਇਆ ਮੈਂ ਬੇਨਤੀ ਕਰਾਂਗਾ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਕਿ ਉਹ ਆਪਣੇ ਵਿਚਾਰ ਰੱਖਣ। ਰੰਧਾਵਾ ਸਾਹਿਬ।
ਪਵਿੱਤਰ ਧਰਤੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੇ ਵਸਾਇਆ ਨਗਰ ਡੇਰਾ ਬਾਬਾ ਨਾਨਕ ਤੇ ਬੈਠੀ ਸਾਰੀ ਸਾਧ ਸੰਗਤ, ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰਤਾ। ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਲਈ ਬੜੀਆਂ ਹਰਕਤਾਂ, ਕੋਝੀਆਂ ਹਰਕਤਾਂ ਪਿਛਲੇ ਪੱਚੀ ਸਾਲਾਂ ਤੋਂ ਹੋ ਰਹੀਆਂ ਨੇ। ਅੱਜ ਉਹ ਮਾਵਾਂ ਦੇ ਪੁੱਤ, ਉਹ ਭੈਣਾਂ ਦੇ ਭਰਾ ਜਿਹੜੇ ਇਸ ਦਲਦਲ 'ਚ ਫਸੇ ਨੇ ਜਾਂ ਉਹਨਾਂ ਦੀ ਮੌਤ ਹੋ ਚੁੱਕੀ, ਉਹਨਾਂ ਦੇ ਘਰਾਂ ਦਾ ਕੀ ਹਾਲਾਤ ਆ ਤੁਹਾਨੂੰ ਸਾਰਿਆਂ ਨੂੰ। ਤੁਸੀਂ ਸਾਰਾ ਡੇਰਾ ਬਾਬਾ ਨਾਨਕ ਵਾਲੇ ਅੱਜ ਬੈਠੇ, ਮੇਰੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਆਏ ਨੇ, ਇਹਨਾਂ ਦਾ ਵੀ ਧੰਨਵਾਦ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਣ ਆਏ ਹੋ। ਇਹ ਮੁਹਿੰਮ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਉਹਦੇ ਸਬੰਧ 'ਚ ਅੱਜ ਮੈਂ ਡੇਰਾ ਬਾਬਾ ਨਾਨਕ 'ਚ ਤੁਹਾਡੇ ਕੋਲ ਆਇਆ। ਬੜਾ ਲੰਮਾ ਸਮਾਂ ਮੈਂ ਡੇਰਾ ਬਾਬਾ ਨਾਨਕ 'ਚ ਵੇਖਿਆ, ਸਾਰੇ ਸੀਨੀਅਰ ਬੈਠੇ ਨੇ। ਜਿੰਨਾ ਨਸ਼ੇ ਦਾ ਕਾਰੋਬਾਰ ਇਸ ਧਰਤੀ ਤੇ ਰਹਿ ਕੇ ਲੋਕਾਂ ਨੇ ਕੀਤਾ ਹੈ, ਗੁਰੂ ਨਾਨਕ ਸਾਹਿਬ ਨੇ ਸਤਾਰਾਂ ਸਾਲ ਕੁਝ ਮਹੀਨੇ ਇੱਥੇ ਖੇਤੀ ਕਰਕੇ ਲੋਕਾਂ ਨੂੰ ਨਾਮ ਜਪੋ, ਵੰਡ ਛਕੋ, ਲੋਕ ਕਿਰਤ ਕਰੋ ਦਾ ਡੇਰਾ ਬਾਬਾ ਨਾਨਕ ਕੀਤਾ। ਅੱਜ ਆਪਾਂ ਕਿੱਥੇ ਆ, ਉਹ ਫਲਸਫਾ ਸਾਡਾ ਕਿੱਥੇ ਗਿਆ? ਗੁਰੂ ਨਾਨਕ ਸਾਹਿਬ ਨੇ ਜਿਹੜਾ ਫਲਸਫਾ ਸਾਨੂੰ ਦੇ ਕੇ ਗਏ ਸੀ, ਉਹਨਾਂ ਅੱਠ ਚੀਜ਼ਾਂ ਕਹੀਆਂ ਗੁਰੂ ਨਾਨਕ ਸਾਹਿਬ ਨੇ: ਨਾਮ ਜਪੋ, ਕਿਰਤ ਕਰੋ ਤਾਂ ਵੰਡ ਛਕੋ। ਤਿੰਨ ਤਾਂ ਹੋ ਗਈਆਂ ਇਹ, ਅਗਲੀਆਂ ਪੰਜ ਜਿਹੜਾ ਉਹਨਾਂ ਕਿਹਾ ਸੀ ਵੀ ਜ਼ਿੰਦਗੀ 'ਚ ਹਰ ਬੰਦੇ ਨੇ ਗ੍ਰਹਿਣ ਕਰਨੀ ਹੈ। ਉਹਨਾਂ ਕਿਹਾ ਸੀ ਕਾਮ, ਕ੍ਰੋਧ, ਮੋਹ, ਲੋਭ ਤੇ ਹੰਕਾਰ, ਇਹਨਾਂ ਪੰਜਾਂ ਚੀਜ਼ਾਂ ਤੋਂ ਰਹਿਤ ਰਹਿਣਾ। ਸਾਰੀ ਗੱਲ ਅੱਠਾਂ ਚੀਜ਼ਾਂ ਤੇ ਚੱਲਦੀ ਹੈ। ਜਿਹਦਾ ਫਲਸਫਾ ਗੁਰੂ ਨਾਨਕ ਸਾਹਿਬ ਦਾ ਫਲਸਫਾ ਅੱਠਾਂ ਗੱਲਾਂ ਤੇ ਹੈ ਕਿ ਜਿਹੜੇ ਬੰਦੇ ਨੇ ਅੱਠ ਗੱਲਾਂ ਗ੍ਰਹਿਣ ਕਰ ਲਈਆਂ, ਬਸ ਠੀਕ ਹੈ ਜੀ, ਉਸ ਧਰਤੀ ਤੇ ਹੈ। ਇੱਥੇ ਰਹਿ ਕੇ ਉਹ ਲੋਕਾਂ ਨੇ ਜੋ ਪਿਛਲੀਆਂ ਪੱਚੀ ਸਾਲ ਹੋ ਗਏ ਇੱਥੇ ਸਰਕਾਰਾਂ ਵੱਖ-ਵੱਖ ਆਈਆਂ ਔਰ ਕਿਸੇ ਲੀਡਰ ਨੇ ਕਦੀ ਇਹ ਮੁਹਿੰਮ ਨਹੀਂ ਵਿੱਢੀ ਕਿ ਜਿਹੜਾ ਇਹ ਆਖੇ ਵੀ ਆਪਾਂ ਪੰਜਾਬ ਤੋਂ ਚਿੱਟਾ ਖਤਮ ਕਰਨਾ ਹੈ। ਮੁਹਿੰਮ 'ਚ ਅੱਜ ਤੱਕ ਕਿਸੇ ਮੰਤਰੀ ਨੇ, ਕਿਸੇ ਐਮਐਲਏ ਨੇ, ਕਿਸੇ ਸਰਕਾਰ ਨੇ ਕੋਈ ਮੀਟਿੰਗ ਕੀਤੀ ਹੋਵੇ ਵੀ ਆਪਾਂ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਈ? ਚੇਅਰਮੈਨ ਸਾਹਿਬ, ਕਿਹਨੇ ਉਠਾਈ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਇਹ ਫੈਸਲਾ ਕਰ ਲਿਆ ਕਿ ਪੰਜਾਬ ਦੀ ਧਰਤੀ ਤੇ ਨਸ਼ਾ ਵੇਚਣ ਵਾਲੇ ਦੀ ਕੋਈ ਜਗ੍ਹਾ ਨਹੀਂ। ਜਿੰਨੇ ਨਸ਼ਾ ਵੇਚਣਾ ਉਹ ਜਾਂ ਤਾਂ ਪੰਜਾਬ ਛੱਡਣਾ ਪਊਗਾ ਜਾਂ ਉਹਨੂੰ ਆਪਣਾ ਪਿੰਡ ਛੱਡਣਾ ਪਊਗਾ। ਇਸ ਧਰਤੀ ਤੇ ਰਹਿ ਕੇ ਕੋਈ ਬੰਦਾ ਨਸ਼ਾ ਨਹੀਂ ਵੇਚ ਸਕਦਾ। ਬੜਾ ਕਲੀਅਰ ਕੱਟ ਸ਼ਬਦਾਂ 'ਚ ਕਹਿ ਦਿੱਤਾ। ਸਾਰਾ ਪ੍ਰਸ਼ਾਸਨ ਬੈਠਾ, ਡਿਪਟੀ ਸਾਹਿਬ ਬੈਠੇ ਸਭ। ਮੈਂ ਕਿਹਾ ਕਿਸੇ ਬੰਦੇ ਨੂੰ ਨਹੀਂ ਛੱਡਣਾ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਮੰਨਣਾ, ਨਾ ਇਹ ਛੱਡਣਾ ਨਾ ਗੈਂਗ ਚਲਵਾ ਸਕਣਾ। ਡੇਰਾ ਬਾਬਾ ਨਾਨਕ 'ਚ ਮੈਂ ਪਿਛਲੇ ਵੀਹ ਗੁੰਡਾਗਰਦੀ ਡੇਰਾ ਬਾਬਾ ਨਾਨਕ 'ਚ ਹੁੰਦੀ ਰਹੀ ਹੈ। ਜਿੰਨੇ ਗੁੰਡਾਗਰਦੀ ਭੋਲੇ ਭਾਲੇ ਲੋਕ ਡੇਰਾ ਬਾਬਾ ਨਾਨਕ ਦੇ, ਜਿਨ੍ਹਾਂ ਨੂੰ ਥ੍ਰੈਟ ਕਾਲਾਂ ਵੀ ਆਉਂਦੀਆਂ ਰਹੀਆਂ, ਜਿਨ੍ਹਾਂ ਦੇ ਗੋਲੀਆਂ ਵੀ ਵੱਜਦੀਆਂ ਰਹੀਆਂ ਨੇਰੇ ਸਵੇਰੇ, ਉਹ ਸਾਰੇ ਬੰਦੇ ਫੜ ਕੇ ਅੱਜ ਜੇਲ੍ਹਾਂ ਦੇ ਵਿੱਚ ਦੇ ਦਿੱਤੇ ਨੇ ਜਿਨ੍ਹਾਂ ਡੇਰਾ ਬਾਬਾ ਨਾਨਕ ਚ। ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਚ ਲੁੱਟ ਖੋਹ ਹੋਈ ਤੇ ਉਹ ਸੁਨਿਆਰੇ ਦੇ ਪਰਿਵਾਰ ਚ। ਮੈਂ ਉਹਨਾਂ ਦੇ ਘਰ ਗਿਆ ਤੇ ਦੁਕਾਨ ਤੇ ਗਿਆ। ਮੈਂ ਕਿਹਾ ਮੱਥੇ ਤੁਹਾਡੇ ਤਾਂ ਲੱਗਣਾ ਜਿੱਦਣ ਉਹ ਬੰਦੇ ਨੂੰ ਫੜ ਕੇ ਡੇਰੇ ਵਾਲੀ ਹਵਾਲਾਤ ਚ ਲਿਆ ਕੇ ਦਿੱਤਾ, ਤੁਹਾਡਾ ਸਮਾਨ ਜਿਹੜਾ ਗਿਆ ਵਾਪਸ ਕਰਾਇਆ, ਮੈਂ ਤੁਹਾਡੇ ਘਰ ਫੇਰ ਆਉਣਾ, ਨਹੀਂ ਤੇ ਆਉਂਦਾ ਨਹੀਂ। ਡੇਰੇ ਵਾਲੇ ਹੋਇਆ ਫੜਿਆ ਕਿ ਨਹੀਂ ਦਿੱਤਾ ਸਮਾਨ ਕਿ ਨਹੀਂ ਮੰਗਾ ਕੇ? ਇੱਥੇ ਇੱਕ ਪਹਿਲਾਂ ਕਾਂਗਰਸ ਵੇਲੇ ਦੇ ਵੀ ਇੱਕ ਚੋਰੀ ਹੋਈ, ਉਹ ਡਿਪਟੀ ਸੀਐਮ ਦਾ ਕਲਾਸਮੇਟ ਵੀ ਹੈ ਤੇ ਉਹਦਾ ਰਾਈਟ ਹੈਂਡ ਵੀ ਹੈ। ਜਾਣਦੇ ਨੇ ਕਿ ਨਾਂ ਲੈਦਾ ਸ਼ੋਕ ਸ਼ੋਕ ਧਰਵਾਲੀਆ, ਪਤਾ ਸ਼ਰੇਆਮ ਪਤਾ ਕਿ ਕਿਹੜੇ ਬੰਦੇ ਨੇ ਚੋਰੀ ਕੀਤੀ, ਪਰ ਕਿਸੇ ਦੀ ਹਿੰਮਤ ਨਹੀਂ ਪਈ ਡੇਰਾ ਬਾਬਾ ਨਾਨਕ। ਇੱਕ ਮਨਿਆਰੀ ਵਾਲੇ ਮੁੰਡੇ ਨੇ ਆਪਣੇ ਜਮਾਤੀ ਵਿੱਚ ਦਾ ਡਰਾਵਾ ਦਿੱਤਾ ਗਲਤੀ ਕਰੇਗਾ, ਜੋ ਮਰਜ਼ੀ ਹੋ ਜੇ, ਕਹਿੰਦੇ ਬੋਲਦਾ ਤਾਂ ਬੋਲਣ ਵਾਲਾ ਉੱਠੇਗਾ ਕੋਈ ਤਾਂ ਮਗਰ ਲੋਕ ਤੁਰਨਗੇ, ਜੇ ਕੋਈ ਬੋਲੇਗਾ ਨਹੀਂ ਲੋਕਾਂ ਨੇ ਤੇ ਅੰਦਰਾਂ 'ਚ ਵੜੇ ਰਹਿਣਾ। ਇਹ ਤਾਂ ਸਹਿਮ ਜਾਂਦੇ ਨੇ ਲੋਕ, ਨਿੱਕੀ ਜਿਹੀ ਗੱਲ ਸ਼ਹਿਰ 'ਚ ਹੋ ਜਾਂਦੀ ਹੈ। ਬੇਫਿਕਰ ਹੋ ਜਾਓ ਡੇਰਾ ਬਾਬਾ ਨਾਨਕ ਵਾਲਿਓ, ਤੁਹਾਡੀ ਵਾਹ ਵਾਹ ਨਹੀਂ ਕੋਈ ਵੇਖ ਸਕਦਾ। ਇਹ ਜਿਹੜੀ ਜ਼ਿੰਮੇਵਾਰੀ ਤੁਸੀਂ ਮੈਨੂੰ ਡੇਰਾ ਬਾਬਾ ਨਾਨਕ ਵਾਲਿਓ ਦਿੱਤੀ ਹੈ, ਮੈਂ ਚੌਕੀਦਾਰ ਬਣ ਕੇ ਤੁਹਾਡੀ ਸੇਵਾ ਕਰਾਂਗਾ। ਮੈਂ ਮੈਂ ਐਮਐਲਏ ਬਣ ਕੇ ਤੁਹਾਡੇ ਕੋਲ ਨਹੀਂ ਆਉਂਦਾ, ਮੈਂ ਰੋਜ਼ ਇੱਕ ਫੇਰਾ ਡੇਰਾ ਬਾਬਾ ਨਾਨਕ ਜਾਉਣਾ, ਰੋਜ਼ ਇੱਕ ਦਿਨ ਨਹੀਂ ਜਾਂਦਾ ਮੇਰਾ, ਮੈਂ ਇੱਕ ਫੇਰਾ ਰੋਜ਼ ਡੇਰਾ ਬਾਬਾ ਨਾਨਕ ਜਾਉਣਾ। ਔਰ ਪੁੱਛ ਕੇ ਜਾਣਾ, ਪ੍ਰਧਾਨ ਜੀ ਕਿਸੇ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ, ਮੈਂ ਇਹ ਪੁੱਛ ਕੇ ਜਾਂਦਾ।
ਇਸ ਕਰਕੇ ਮੈਂ ਤੁਹਾਡਾ ਹੁਣ ਚੌਕੀਦਾਰ ਬਣਿਆ, ਕੋਈ ਲੀਡਰ ਨਹੀਂ ਆਉਂਦਾ। ਛੇ ਮਹੀਨਿਆਂ ਚ ਦੱਸੋ ਮੈਂ ਕਿੰਨੀ ਵਾਰੀ ਤੁਹਾਡੇ ਚ ਆਇਆ। ਸਭ ਤੋਂ ਵੱਡੀ ਗੱਲ ਡੇਰਾ ਬਾਬਾ ਨਾਨਕ ਵਾਲਿਓ, ਪੰਜਾਂ ਸਾਲਾਂ ਬਾਅਦ ਤੁਹਾਨੂੰ ਕਮੇਟੀ ਡੇਰਾ ਬਾਬਾ ਨਾਨਕ ਦੀ ਬਣਾ ਕੇ ਆਮ ਆਦਮੀ ਪਾਰਟੀ ਨੇ ਦਿੱਤੀ ਹੈ। ਪੰਜਾਂ ਸਾਲਾਂ ਬੜੇ ਬੜੇ ਵੱਡੇ ਆਏ ਤਨਾਨ ਸਾਰਿਆਂ ਨੇ। ਜਦੋਂ ਕਮੇਟੀ ਦੀ ਇਲੈਕਸ਼ਨ ਸ਼ੁਰੂ ਹੋਈ, ਮੇਰੇ ਵੱਲੋਂ ਤੁਹਾਨੂੰ ਪਤਾ ਨਾ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਸਾਰੇ ਹੋ ਗਏ ਇਕੱਠੇ, ਅਕਾਲੀ, ਕਾਂਗਰਸੀ, ਬੀਜੇਪੀ ਵਾਲੇ, ਤੇ ਆਮ ਆਦਮੀ ਪਾਰਟੀ ਦੀ ਕਮੇਟੀ ਨਹੀਂ ਡੇਰਾ ਬਾਬਾ ਨਾਨਕ ਤੇ ਬਣ ਗਈ। ਮੈਂ ਕਿਹਾ ਗੱਲ ਦਾ ਫੈਸਲਾ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਕਰਨਾ ਹੈ। ਇੰਨੀ ਵੱਡੀ ਲੀਡ 'ਚ ਤੁਸੀਂ ਡੇਰਾ ਬਾਬਾ ਨਾਨਕ ਦੀ ਕਮੇਟੀ ਬਣਾ ਕੇ ਦਿੱਤੀ ਆ, ਮੈਂ ਸਾਰੀ ਉਮਰ ਤੁਹਾਡਾ ਕਰਜ਼ਾ ਨਹੀਂ ਦੇ ਅੱਜ ਤੁਹਾਡੇ ਇਸ ਕਰਕੇ ਮੈਂ ਬਹੁਤ ਕੁਝ, ਤੁਸੀਂ ਮੇਰੀ ਫੇਸਬੁੱਕ ਵੇਖਦੇ ਹੋ, ਮੈਨੂੰ ਕਿਸੇ ਲੀਡਰ ਦਾ, ਕਿਸੇ ਅਫਸਰ ਦਾ ਕੋਈ ਡਰ ਨਹੀਂ, ਨਾ ਮੈਨੂੰ ਕਿਸੇ ਦਾ ਕੋਈ ਲਿਹਾਜ਼, ਨਾ ਮੇਰਾ ਕੋਈ ਸਕਾ। ਹੁਣ ਆਪਾਂ ਪੰਦਰਾਂ ਅਗਸਤ ਨੂੰ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਇਸ ਵਾਰ। ਐਸਡੀਐਮ ਸਾਹਿਬ ਨੇ ਮੈਨੂੰ ਯਕੀਨ ਦਵਾਇਆ, ਇਸ ਵਾਰ ਪੰਦਰਾਂ ਅਗਸਤ ਵਧੀਆ ਤਰੀਕੇ ਨਾਲ ਇਹਨਾਂ ਬੀਬੀਆਂ ਨੂੰ ਆਪਾਂ ਸਨਮਾਨਿਤ ਕਰਨਾ ਔਰ ਇਹਨਾਂ ਦਾ ਮਾਣ ਸਤਿਕਾਰ ਕਰਨਾ। ਇਹਨਾਂ ਦੀ ਆਵਾਜ਼ ਸਾਰੇ ਹਿੰਦੁਸਤਾਨ 'ਚ ਜਾਏਗੀ, ਸਾਰੇ ਹਿੰਦੁਸਤਾਨ 'ਚ, ਤਾਂ ਕਰਕੇ ਲੈ ਕੇ ਬੈਠੋ। ਹੁਣ ਆਪਾਂ ਡੇਰਾ ਬਾਬਾ ਨਾਨਕ ਦੇ ਵਸਨੀਕ ਨਸ਼ਿਆਂ ਵਿਰੁੱਧ ਇਕਜੁੱਟ ਹੋ ਕੇ ਸਹੁੰ ਚੁੱਕਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਸ਼ਹਿਰ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਸ਼ਹਿਰ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਸ਼ਹਿਰ ਵਿੱਚ ਵੜਨ ਨਹੀਂ ਦੇਵਾਂਗੇ। ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਸ਼ਹਿਰ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰੇ ਸ਼ਹਿਰ ਮਿਲ ਕੇ ਆਪਣੇ ਸ਼ਹਿਰ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਨੂੰ ਜਿਹੜਾ ਨਸ਼ਾ ਵੇਚਦੇ ਨੇ ਔਰ ਕਰਦੇ ਨੇ, ਪਰ ਲੋਕਾਂ ਨੇ ਹੁਣ ਮਨ ਬਣਾ ਲਿਆ, ਉਹਨਾਂ ਲੋਕਾਂ ਨੂੰ ਇਸ ਧਰਤੀ ਤੇ ਕੋਈ ਥਾਂ ਨਹੀਂ। ਜਿੰਨੇ ਇੱਥੇ ਨਸ਼ਾ ਵੇਚਣਾ, ਜੇ ਨਸ਼ਾ ਵੇਚਣਾ ਉਹਨੂੰ ਪਿੰਡ ਵੀ ਛੱਡਣਾ ਪਊ ਤਾਂ ਪੰਜਾਬ ਦੀ ਧਰਤੀ ਛੱਡਣੀ ਪੈਣੀ ਆ, ਜਾਂ ਨਹੀਂ ਛੱਡਣੀ ਤਾਂ ਕੱਲੇ ਕੱਲੇ ਨੂੰ ਫੜ ਕੇ ਮੈਂ ਅੰਦਰ ਦੇਣਾ, ਠੀਕ ਹੈ ਨਾ? ਉਹਨਾਂ ਨੂੰ ਜਿਹੜਾ ਉਹਨਾਂ ਦੀ ਮਦਦ ਕਰੇਗਾ, ਜਿਹੜਾ ਉਹਨਾਂ ਦੀਆਂ ਜ਼ਮਾਨਤਾਂ ਦੇਵੇਗਾ, ਤਾਂ ਜਿਹੜਾ ਜ਼ਮਾਨਤ ਦੇਗਾ ਮੈਨੂੰ ਪੂਰਾ ਪਤਾ ਲੱਗ ਜਾਣਾ ਕਿ ਇਹਦੇ ਉਹਦੇ ਨਾਲ ਸੰਬੰਧ ਨੇ। ਜਦੋਂ ਦੁਬਾਰਾ ਫੜਿਆ ਗਿਆ, ਜ਼ਮਾਨਤ ਦੇਣੇ ਵਾਲੇ ਦੀ ਲੱਤ ਮੈਂ ਨਾਲ ਹੀ ਬੰਨ ਦੇਣੀ ਹੈ ਦੂਜੀ ਵਾਰੀ।
ਉਹ ਥਾਣੇ ਬਿਠਾਓ ਉਹਨੂੰ ਨਾਲ ਹੀ।
ਮੈਂ ਸਾਰਾ ਮੈਨੂੰ ਪਤਾ ਮੈਂ ਕੀ ਕਰਨਾ ਹੈ। ਇਸ ਕਰਕੇ ਉਹਨਾਂ ਲੋਕਾਂ ਨੂੰ ਮੈਂ ਵਾਰਨਿੰਗ ਦਿੰਦਾ ਕਿ ਖਬਰਦਾਰ ਕੋਈ ਲੰਬੜਦਾਰ ਹੋਵੇ, ਸਰਪੰਚ ਹੋਵੇ ਜਾਂ ਪਿੰਡਾਂ ਦਾ ਕੋਈ ਵਸਨੀਕ ਹੋਵੇ, ਜਿਹੜੇ ਬੰਦੇ ਨੇ ਜ਼ਮਾਨਤ ਭਰ ਦਿੱਤੀ, ਆਉਣ ਵਾਲਾ ਸਮਾਂ ਉਹਦੇ ਲਈ ਖਤਰਨਾਕ ਹੋਏਗਾ ਔਰ ਆਉਣ ਵਾਲੇ ਸਮੇਂ 'ਚ ਲੱਤਾਂ ਉਹਨਾਂ ਦੀਆਂ ਵੀ ਉਹਨਾਂ ਲਈ ਉਹਨਾਂ ਨਸ਼ਾ ਤਸਕਰਾਂ ਨਾਲ ਹੀ ਬੰਦਾਂਗਾ। ਇਹ ਕਰਾਂਗਾ।
ਨੌਜਵਾਨ ਵਾਲੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਬੜੀ ਵੱਡੀ ਪੱਧਰ ਤੇ ਇਸ ਮੀਟਿੰਗ 'ਚ ਨੌਜਵਾਨ ਆਏ ਨੇ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਹਾਡੇ ਮੋਢਿਆਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ। ਇਹਨਾਂ ਲੋਕਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਕਲੰਕਿਤ ਕੀਤਾ ਹੈ। ਅੱਜ ਸਾਰੇ ਹਿੰਦੁਸਤਾਨ 'ਚ ਇਹ ਗੱਲ ਗਈ ਹੈ ਕਿ ਪੰਜਾਬ ਦਾ ਹਰ ਨੌਜਵਾਨ ਜਿਹੜਾ ਉਹ ਚਿੱਟੇ ਦਾ ਆਦੀ ਹੈ। ਇਹਨਾਂ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਹੜਾ ਤੁਹਾਡੇ ਤੇ ਕਲੰਕ ਕੀਤਾ ਗਿਆ, ਤੁਹਾਨੂੰ ਇਹ ਕਲੰਕ ਨੂੰ ਧੋਣ ਦਾ ਇੱਕ ਮੌਕਾ ਮਿਲ ਗਿਆ। ਇਸ ਕਰਕੇ ਆਪਣਾ ਯੋਗਦਾਨ ਵੱਧ ਤੋਂ ਵੱਧ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਚ ਪਾ ਲਓ।